ਹਾਂਜੀ ਬੋਲੋ। ਸਭ ਤੋਂ ਪਹਿਲਾਂ ਤਾਂ ਅਧਿਆਪਕਾਂ ਦੇ ਜੀ ਵਾਰਿਕੁਰ ਜੀ ਦਾ ਧੰਨਵਾਦ। ਵਾਰਿਕੁਰ ਜੀ ਬਾਰੇ ਜਿਹਨਾਂ ਕੋਲੋਂ ਬਾਤ ਪੰਨਾ ਦਾ ਜੀ ਦੀ ਕਿਰਪਾ ਸਾਡੇ ਕਾਤੇ ਆਇਆ। ਤੇ ਦੂਜਾ ਮੈਂ ਧੰਨਵਾਦ ਕਰਨਾ ਸਾਡੇ ਸਾਮ ਜਿੱਤੇ ਬੰਦੀਆਂ ਨੂੰ ਤੇ ਸਾਡੇ ਮਾਰਗ ਨੂੰ। ਬਾਹਰ ਸਭ ਤੋਂ ਪਹਿਲਾਂ ਸਾਡੇ ਤੇ ਸਾਡੇ ਬੰਗਲ ਜੀ ਨੂੰ ਖਾਣੇ ਬਿਨ ਤੇ ਕਰਦੇ। ਉਹ ਬੜੇ ਜੀ ਨੇ। ਇਸ ਨੇ ਅੱਜ ਦੇ ਅੰਤ ਵਿੱਚ ਮੈਂ ਜੀ ਜਿਹਾ। ਉਸ ਜੀ ਦਾ ਧੰਨਵਾਦ। ਭਾਰਤੀ ਸਾਨੂੰ ਸ਼ੇਖ ਕਹਾਜਾਤ ਸਲਵਾਨਵਾਲਾ। ਤੁਹਾਨੂੰ ਸਿਉ ਵੀਰੇ ਬਾਹਰ ਦੇ ਸਾਰੇ ਵਿੱਚ ਲੋਕ ਵਾਜਦੇ ਨੇ। ਉਹਨਾਂ ਤਾਂ ਮਾਵਾ ਭੈਣਾਂ ਇਕੱਲੇ-ਇਕੱਲੇ ਜੇ ਮੇਰੇ ਲੋਕਾਂ ਦਾ ਉਸ ਪੰਜਾਬ ਨੂੰ ਮਾਤਾ ਮੀਂਹ ਦਾ ਸਰਪ੍ਰਸਤ। 86 ਬੰਦਿਆਂ ਲਈ ਬੜਾ 86 ਬੰਦਿਆਂ ਦਾ ਹੀ ਬਹੁਤ-ਬਹੁਤ ਧੰਨਵਾਦ। ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲਿਟিক্যাল ਪਾਰਟੀ ਦੇ ਵਿੱਚ ਨੇ ਪਾਰਟੀ ਵਾਈਂ ਦੁਪਰ ਉੱਠੀ ਜਿਹੜੀ ਮੇਰੇ ਹੱਥ ਦੇ ਵਿੱਚ ਗੱਲ ਕਰੀ ਹੈ। ਪਰ ਜਿੰਝ ਮੈਂ ਤੁਹਾਨੂੰ ਗੱਲ ਇਹ ਸਾਂਝੀ ਕਰਨੀ ਹੈ ਜੋ ਮੇਰੀ ਹੱਟ ਵੀ ਸੀ ਮੈਂ ਤੁਹਾਡਾ ਸਾਂਝੀ ਕਰਨੀ ਹੈ ਜੇ ਅੱਜ ਮੈਂ ਇਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤਾ ਕਿਸੇ ਨੌਜਵਾਨ ਦਾ ਕਿਉਂਕਿ ਸਰਕਾਰਾਂ ਨੇ ਲੀਡਰਾਂ ਨੇ ਡਾਰੀ ਐਵੇਂ ਪੈਦਾ ਕਰ ਦੇਣਾ ਐ ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘ ਗਈਆਂ ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਦੇ ਖੜੀ ਹੈ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਇਹ ਹੋਇਆ ਕਿ ਜਿਹੜੀ ਮੈਂ ਸੋਨ ਸਾਰੀ ਸ਼ੁਰੂਤ ਗੱਲ ਦੱਸਦਾ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਸਿੱਖਾਫ ਹੋ ਗਿਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਨੂੰ ਹੁੰਦੇ ਨਹੀਂ ਉਹ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੋਪੜਾ ਦਿਖਾਉਂਦੇ ਕਸ ਮਾਰਦੇ ਨੇ ਇਸ ਤੋਂ ਬਾਅਦ ਜਿਹੜੇ ਕੀਤੇ ਉਹ ਬਾਅਦ ਇੱਕ ਤੇ ਪੂਰਾ ਨਹੀਂ ਹੋਇਆ ਲੜਾਈ ਮੇਰੀ ਇਹ ਹੈ ਕਿ ਬੁੱਤਾਂ ਤੋਂ ਪਹਿਲਾਂ ਗੱਲ ਖਸ਼ੂਬ ਨੇ ਬਾਅਦ ਖਸ਼ੂਬ ਨੇ ਅਸੀਂ ਬਾਦਰਾ ਨੂੰ ਵੀ ਰੱਖਿਆ ਕਾਂਗਰਸ ਨੂੰ ਵੀ ਸਮਝਾ ਕੇ ਰਿਹਾ ਫਿਰ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਕਿਹੜੀ ਲੜਾਈ ਹੈ ਤੇ ਅੱਜ ਜਿਹੜੀ ਮਜਬੂਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਮੇਰਾ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਇੱਕ ਪਿੱਛੇ ਦੀ ਥੋੜੀ ਹੋਮ ਲੈ ਕੇ ਚਾਣਾ ਗੱਲ ਜਿਹੜੀ ਆ ਕਿ ਮਜਬੂਤਾ ਸਰਕਾਰ ਅੱਡੀ ਬਦਲਾਅ ਵਾਲੀ ਸਰਕਾਰਾਂ ਨੇ ਸ਼ੁਰੂ ਵੀ ਕਰਤਾ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਉਣਾ 2014 ਦੇ ਵਿੱਚ ਨੂੰ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲ੍ਹਣਾ ਪਹਿਲਾ ਬੰਦਾ ਸੀ ਜੀ ਅਸੀਂ ਜਿਹੜੇ 10 12 ਬੰਦੇ ਸੀ ਮਨੂੰ ਨਾਮ ਵੀ ਲਗਵਾ ਆ ਮਾਦੀ ਪਾਰਟੀ ਦਾ ਇੱਕ ਸੀਗੇ ਆਪਣੇ ਅ ਨਿਰੰਦਰ ਬਿੱਟਾ ਇੱਕ ਕਾਲੇ ਕੱਪ ਦੇ ਸ੍ਰਿੰਦਰ ਸਿੱਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਅਸੀਂ ਸਭ ਤੋਂ ਪਹਿਲਾਂ ਅਖੇਰੀ ਚੌਕ ਦੇ ਵਿੱਚ ਦਫ਼ਤਰ ਖੋਲ੍ਹਿਆ 2014 ਦੇ ਵਿੱਚ ਮੇਰਾ ਪਿੰਡ ਅੱਜ ਤੇ ਮੇਰਾ ਪਿੰਡ ਕਵਾ ਖੜਾ ਹੈ 2014 ਦੇ ਵਿੱਚ ਜਦੋਂ ਭਗਮਾਨਤਮਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਕਮੇਟੀ ਕਰਾ ਕੇ ਨੇ ਬਹੁਤ ਕਰਾ ਮੈਂ ਕੱਲੇ ਨੇ ਪੂਰੇ ਪੁੱਛਾਇ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਮੈਨੇ ਸੀ ਬਦਲ ਬਦਲਾ ਆਵੇ ਯਾਰ ਕੁਛ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਇਹਦਾ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆਪਗਮਾਨਤਮਨ ਦਾ ਸਤੌਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪਾਉਣ ਆ ਦੇਸੀ ਵੇਲੇ ਪਲੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਇਹ ਮੈਨੂੰ ਇੱਕ ਵੀ ਚੀਜ਼ ਦਿਖਾ ਦੋ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਖਿਲਾਫ ਬੋਲਿਆ ਹਾਂ ਸੀਆਮ ਦੇ ਪਰ ਮੇਰੀਆਂ ਭੈਣਾਂ ਤਾਂ 307 ਦਾ ਪਰਚਾ ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾਂ 21 ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ ਇੱਕੀ ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਚਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਗਰੀ ਕਾੜਦੇ ਜੇਲਾ ਵਿੱਚ ਬੈਠੇ ਨੇਗੇ ਕਿਸੇ ਦਾ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਉਦੇਸ਼ੀ ਫੰਡ ਥੋ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਰੁਪਏ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਰੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੂਚਿਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਸਿਆ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚੇ ਕਹੋ ਜੀ ਧਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਤੂ ਮਰਜ਼ੀ ਲੈ ਲੋ ਮੇਰੇ ਖਾਤੇ ਦੇ ਵਿੱਚ ਪੈਸੇ ਪਾ ਕੇ ਕਹਿੰਦੇ ਵਿਦੇਸ਼ੀ ਫੰਡ ਹੈ ਜਿਹੜਾ ਮਰਜ਼ੀ ਪਰਚਾ ਪਾ ਲੋ ਜੀ 379 ਵੀ 379 ਵੀ ਜਿਹੜੇ ਮੇਰੇ ਤੇ ਲੱਗੀ ਹੈ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਮੈਨੂੰ ਆਏ ਨਹੀਂ ਪਤਾ ਇਹ ਬੰਦਾ ਕਿਹੜਾ ਜਿਹੜਾ ਇਹ ਮੇਰੇ ਤੇ ਪਰਚਾ ਕਰਨ ਵਾਲਾ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਅਗੂ ਸਾਹਿਬਾਨ ਬੈਠੇ ਨੇ ਕਿ ਇਹਨਾਂ ਨੂੰ ਪੁੱਛ ਲੋ ਇੱਕ ਸਾਲ ਅਸੀਂ ਦਿੱਲੀ ਦੇ ਬਾਹਰਾਂ ਦੇ 1.5 ਸਾਲ ਮੈਨਾਂ ਉੱਥੇ ਬੈਠਾ ਰਿਹਾ ਮੇਰੇ ਦਾਤਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਜੁਨੀਅਨ ਦੀ ਸੇਵਾ ਕਰੀ ਐ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਜੁਨੀਅਨ ਹੁੰਦੀ ਲੱਖੋ ਜੁਨੀਅਨ ਹੁੰਦੀਆਂ ਹੁੰਦੀਆਂ ਕਾਪੀਆਂ ਜੁਨੀਅਨ ਹੁੰਦੀਆਂ ਪਹਿਲਾ ਜ਼ਿਲ੍ਹਾ ਪ੍ਰਧਾਨ ਰਾਇ ਪੰਜਾਬ ਦੇ ਮੀਟ ਪ੍ਰਧਾਨ ਰਾਇ ਮੇਰੇ ਦਾਦਾ ਜੀ ਪ੍ਰਧਾਨ ਸੀਗੇ ਉਹ ਉਸ ਦਾ ਪੁੱਤ ਹੈ ਪਰ ਜਿਹੜੀ ਮੇਰੇ ਨਾਲ ਤਸੱਦਕ ਹੋਈ ਹੱਡ ਵਿੱਦੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇੱਥੋਂ ਤੇ ਕਰੇ ਦੀ ਸੀਆਮ ਦੇ ਸਿਆਸਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸ ਐਚ ਓ ਆਉਂਦਾ ਤਰੌਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੈਨੂੰ ਖਤਰਾ ਤੇਰੇ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾ ਅੱਗੇ ਮੈਨੂੰ ਕੀ ਧਰੋਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੈਂਦੇ ਨੇ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸਦਾ ਵੀ ਕਿਉਂ ਭਾਨ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਨੂੰ ਤੋੜ ਦਿੰਦੇ ਨੇ ਇਹਨੂੰ ਖਤਰਾ ਆਹੀ ਗੱਲ ਉਹ ਵੀ ਆ ਨਾ ਬਾਈ ਉਹ ਸਿਕਿਉਰਿਟੀ ਦੇਣੀ ਹੈ ਸਿਕਿਉਰਿਟੀ ਜਿਹੜੀ ਇਹੋ ਜਿਹੀ ਗੱਲਾਂ ਹੁੰਦੀ ਐ ਏਦੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਦੇ ਨਾਲ ਸਭ ਚਲਾ ਗਿਆ ਏਦੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਸੀਆਈ ਸਟਾਫ ਆਉਂਦੀ ਆ ਉੱਥੋਂ ਨਾਲੇ ਮੈਨੂੰ ਝਾਕ ਕੇ ਲੈ ਜਾਂਦੇ ਨੇ ਜਾ ਕੇ ਮੇਰੀ 7 ਨੰ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਫੇਸ ਕਰਦੇ ਨੇਗੇ ਜਾਂ ਸਾਭ ਦੇ ਫੇਸ ਕਰਦੇ ਨੇ ਫੇਸ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸਾਭ ਇਹ ਜਾਂ ਬੈਂਚ ਤੇ ਆ ਜਾਂ ਮੀਦੂ ਦਾ ਲੱਤਾਂ ਬਨ ਲੀਆਂ ਹੱਥਾਂ ਨਾਲੇ ਹੱਥਾ ਜਾ ਨੰਗਾ ਕਰਨ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਸਾਦਕ ਮੈਂ ਕਿਹਾ ਕਿਸੇ ਨਾਲ ਹੀ ਨਹੀਂ ਫੇਰ ਉਹ ਕੱਦ ਪੂਰਾ ਕੀਤਾ ਗਿਆ ਫੇਰ ਇਸ ਤੋਂ ਬਾਅਦ ਕਿਉਂ ਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫੇਰ ਕੱਪੜੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਹੈ ਪ politcal ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲਿਟਾਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆ ਕਿਸੇ ਬੰਦਾ ਕੀਤਾ ਨਹੀਂ ਹਾਂ ਕੋਈ ਮੈਂ ਤੇ ਸਬੂਤ ਮਿੰਡ ਸਬੂਤ ਤੋਂ ਨਹੀਂ ਮੈਂ ਗੱਲ ਬੋਲ ਫੇਰ ਟੜਕੇ ਫੇਰ ਕੱਪੜੇ ਲਹਾ ਲੇ ਫੇਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਬ ਚੱਡਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਹੁੰਦਾ ਤਾਂ ਨਹੀਂ ਬੋਲਣਾ ਇੱਥੋਂ ਚੱਕਰ ਸਾਰ ਸਿਆਸਤ ਗਿਰ ਗਈ ਆ ਮੈਨੂੰ ਇੱਕ ਵੀ ਚੀਜ਼ ਦੱਸ ਤੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਨਿੜੀਆਂ ਵਾਲੇ ਮੇਰੇ ਵੀਰ ਬੈਠੋ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨੇ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆਇਆ ਮੈਨੂੰ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੱਟਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਐਥੋਂ ਤੱਕ ਸਿਆਸਤ ਗਿਰ ਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾਨ ਤੁਮਾਨ ਨੂੰ ਤੈਨੂੰ ਪਗ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਵੀ ਝੂਠ ਮੋੜ ਕੇ ਪਗ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੁਝ ਸਿਆਸਤ ਗਰੀ ਕੁਝ ਸਿਆਸਤੂ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਉਂਦਾ ਅਸੀਂ ਅੱਜ ਤੱਕ ਮੈਨੂੰ ਇਹ ਕੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਇਹ ਦੂਸਿਆ ਤੌਰ ਕਿਹੜੀ ਡਿੱਗੂ ਹੋ ਤਾਂ ਇਹਨਾਂ ਦਾ ਕਿਸੇ ਨੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਹਾਲਾਤ ਕਿਤੇ ਜੋਏ ਨੇ ਕਿੰਨੇ ਕਿੰਨੇ ਨਾਲ ਤੈਨੂੰ ਉਥੇ ਜਿਹੜੇ ਮੁਲਾਜ਼ਮ ਦਾ ਨਾਮ ਪਤਾ ਪੜਾ ਮੈਂ ਨੌ ਮੈਂ ਕੱਲੇ ਕੱਲੇ ਜਾ ਕੇ ਮੁੱਢ ਦਸ ਧਰ ਦੂੰ। ਵੀ ਆ ਦਿਓ ਮੇਰੀ ਕਾਕਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਦ ਕੀ ਰਹੀ ਹੁੰਦੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੋਈ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇੱਕ ਗੱਲ ਇੱਥੇ ਤਿਕਰ ਸਿਆਣਕ ਜੀ ਦੀਆਂ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੁੰਦੀ ਹੈ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਣ ਦਾ ਇਥੋਂ ਤਿਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅਜ ਲੋਕਾਂ ਨੂੰ ਦਸੀਆ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਨੂੰ ਕਹਿਣਾ ਮੈਂ ਨਿਤਨੇ ਹੁੰਦਾ ਧਾਰਨੀ ਜਿਹੜਾ ਦੋਨੇ ਜਿਹੜੇ ਘਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਘਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੁਲਾ ਘਟਨਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈਆ ਘਟਨਾਵਾ ਹੋਰ ਕਿਤੇ ਵਾਪਰੀ ਪਈਆ ਇਹਨਾਂ ਦੋਨਾਂ ਪਰਚੇ ਦੇ ਵਿੱਚ ਤਰਾ ਨਾ ਪਾ ਸਕਦੇ ਐ ਇਹੋ ਜਿਹਾ ਕੁਝ ਕਰਨੀਏ ਮੈਂ ਕੱਲ ਮੈਂ ਕੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਪੁਲਿਸ ਨੂੰ ਆਪਾਂ ਕਹਿੰਦੇ ਨੇ ਪੁਲਿਸ ਹਣਾ ਪਰਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਯਾਰ ਅਫਸਰ ਕੀ ਕਰਨ ਅਫਸਰਾਂ ਨੂੰ ਆ ਬਰਤਿਆ ਜਾਂਦਾ ਪੂਰਾ ਧਰਕੇ ਆ ਸਿਆਦ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੱਤੀ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲ ਦਿਆ ਵੀ ਭਾਈ ਜੋ ਪਹਿਲਾਂ ਤੈ ਬਾਅਦ ਇੱਕ ਤੁਸੀਂ ਉਹ ਬਾਅਦ ਦਿਖਾ ਦੇ ਸਾਨੂੰ ਪੂਰੀ ਅੱਜ ਥਾਂ ਥਾਂ ਤੇ ਬੋਲ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਹੋਰ ਜਿਹੇ ਮੁੱਦਿਆਂ ਦੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਏ ਦੇਖੋ ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਜੀ মিডিਆ ਬੈਠਾ ਨੱਕਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦੋ ਸਿਆਸਦਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟੀਕਲ ਬੰਦੇ ਨੇ ਕਿ ਸਾਰਿਆਂ ਨੇ ਪੰਜਾਬ ਦੇ ਨਾਲ ਠਕੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗਏ ਉਹ ਬੰਦੇ ਨਹੀਂ ਇਹ ਤੇ ਮੂੰਹੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਜਦੋਂ ਤੋਂ ਮੇਰੇ ਤੋਂ ਪਹਿਲਾਂ ਬੰਦਾਰੇ ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਪੋਰ ਪਤਰੀਆਂ ਦੇ ਕਾਸ਼ ਦਾ ਤਿਆਰ ਕਰੀ ਖੜਾ ਐਥੋਂ ਤੇ ਕਰਕੇ ਗੱਲ ਕਹੀ ਗਈ ਐਥੋਂ ਤੇ ਕਰਸੀਆਂ ਉੱਪਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆਹ ਗੱਲ ਨੋਟ ਕਰ ਲਓ ਜੇ ਤੂੰ ਬਾਹਰ ਜਾ ਕੇ ਬੋਲਿਆ ਨਾ ਹੋਰ ਜਿਹੜੇ ਪਾਸੇ ਉੱਤਰੇ ਪਾ ਦੱਸੋ ਬਾਈ ਕੋਈ ਜੇ ਮੈਂ ਕਿ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜੱਥੇਬੰਦੀਆਂ ਦਾ ਐਥੋਂ ਤੇ ਕਰ ਜਿਹੜੀ ਸਿਆਦ ਸੀਐਮ ਪੰਜਾਬ ਦਾ ਗਿਰ ਦੁੱਕਿਆ ਕੋਈ ਹੱਕ ਨਹੀਂਗਾ ਕਿ ਭਗ ਸਿੰਘ ਵਾਲੀ ਪੱਗ ਬਨ ਕੇ ਭਗ ਸਿੰਘ ਦੇ ਨਾਂ ਤੇ ਜਿਹੜੇ ਚੀਕੀਆਂ ਗੱਲਾਂ ਕਰੇ ਝੂਠਿਆ ਐਵੇਂ ਹੀ ਭਗ ਸਿੰਘ ਬਣਾ ਫਰਦਾ ਭਗਮਾਤਮਾ ਨਾਲ تیر ਤੋਂ ਕਦੇ ਸਿਆਖ ਨਹੀਂ تیر ਤੋਂ ਕੋਈ ਮੈਗਣਾ ਗਿਰ ਨਹੀਂ ਸਕਦਾ ਇਤੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀਆਂ ਇੰਨਾ ਉਹਨਾਂ ਨੇ ਡਰਾਇਆ ਧੰਕਾਇਆ ਜੋ ਕੁਛ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦਿਨ ਆਏਗਾ ਪੂਰੀ ਘਟਨਾ ਧੰਨਵਾਦ ਅੱਛਾ ਨਹੀਂ ਤੁਹਾਡਾ ਜੋ ਵੀਡੀਓ ਦੀ ਗੱਲ ਹੋ ਰਹੀ ਹੈ ਵੀ ਉਪ ਮੰਤਰੀ ਦੇ ਵੱਲੋਂ ਵੀਡੀਓ ਮੈਂ ਪਰਖੇ ਤੁਹਾਡੀ ਹਾਲਤ ਦੇਖੀ ਹੈ ਸੱਚ ਹੈ ਜੀ ਇਹ ਗੱਲ ਬਿਲਕੁਲ 100% ਸੱਚਾ ਮੈਂ ਕਹਿੰਦਾ ਜੇ ਉਹਨੂੰ ਮੀਡੀਆ ਤੁਹਾਡੇ ਨਾਲ ਹੈ ਜੇ ਉਸ ਤੋਂ ਬਾਅਦ ਆਮ ਆਦੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਜੀ ਗੱਲ ਝੂਠੀ ਹੈ ਉਸ ਤੋਂ ਬਾਅਦ ਮੀਡੀਆ ਲੈ ਕੇ ਜਾਵਾਂ ਮੈਂ ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ ਅਸੀਂ ਇਹ 2 ਦੇ ਵਿੱਚ ਮੈਂ ਲੈ ਕੇ ਜਾਊਂਗਾ ਮੈਂ ਇਕੱਲੇ ਇਕੱਲੇ ਨੂੰ ਦਿਖਾਵਾਂਗਾ ਕਿ ਆਹ ਬੰਦਿਆਂ ਨਾਲ ਮੇਰੇ ਤੇ ਲੁਧਿਆਣੇ ਦੀ ਘਟਨਾ ਸੀ ਅਸੀਂ ਵੀ ਇਹ ਗੱਲ ਠਾਈ ਸੀ ਕਿ ਪਹਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਹੈ ਇਹ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਸ ਲੈਣਗੀਆਂ ਇਹ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣੇ ਹੋ ਨੋਟਿਸ ਲੈਣਗੇ ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾ ਕਰਕੇ ਕੁੱਟ ਕੇ ਪਾਣੀ ਪਾ ਕੇ ਕਿ ਮੁੱਖ ਮੰਤਰੀ ਨੂੰ ਮਾਫੀ ਮੰਗ ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੋਣੀਆਂ ਨੇ ਜਿਹੜੇ ਵੀ ਸੀਆਈ ਬਣ ਜਾਂ ਦੋ ਦੇ ਅਧਿਕਾਰੀ ਨੇ ਲੁਧਿਆਣੇ ਦੇ ਉਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਰਿਕਾਰਡ ਡਾਟਾ ਦਾ ਪਿਆ ਹੋਣਾ ਹੈ ਜੇ ਡੀਲਿਟ ਵੀ ਕਰ ਦੇਣਗੇ ਪਰ তাও ਦੁਬਾਰਾ ਵੀ ਰਿਕਵਰ ਹੋ ਜਾਣਗੇ ਇਹ ਬਹੁਤ ਵੱਡਾ ਕਹਾਣ ਹੈ ਮਨੁੱਖੀ ਅਧਿਕਾਰਾਂ ਦਾ ਹੱਤਿਆਕ ਤਰ੍ਹਾਂ ਦੀ ਜੋ ਮੁੱਖ ਮੰਤਰੀ ਨੇ ਕਰਾਈ ਆ ਇਹ ਭਾਨਦੇ ਨੇ ਕਿਹਾ ਭਾਨਦੇ ਨੇ ਕਿਸੇ ਉੱਥੇ ACP ਨੂੰ DCP ਨੂੰ ਜਾਂ CP ਨੂੰ ਜਿਹਨੂੰ ਮਰਜ਼ੀ ਕਹਿਤਾ ਉੱਥੇ SSP ਨੂੰ ਵੀ ਤੁਸੀਂ ਭਾਈ ਨੂੰ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ ਤਾਂ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੋ ਜਵਾਬ ਸਿੱਧਾ ਰੂਪ ਵਿੱਚ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਆ ਸੋ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ ਹੋ ਨੌਜਵਾਨ ਉਹ ਨੌਜਵਾਨ ਜਿਹੜਾ ਕਦੇ ਕੋਤੰਦ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਇਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ ਸੀਆਈ ਦੇ ਲੰਗਾ ਕਰਾ ਕੇ ਤੇ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ ਵੀ ਦੱਸ ਵੀਡੀਓ ਕਾਲ ਲੈਂਦਾ ਇਹਨਾਂ ਨੇ ਕੋਈ ਕਸਾ ਛੱਡੀ ਨਹੀਂ ਬਾਈ ਜੀ ਲੰਮਾ ਪਾਲਿਆ ਮੰਨ ਕੇ ਉੱਥੇ ਵੀਡੀਓ ਕਾਲ ਲਾ ਵੀਡੀਓ ਬਣਾ ਹੌਟ ਪਰਸਨਲ ਯਾਰ ਗੱਲ ਤੋਂ ਸੀਰ ਕੰਗਾ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਕੀ ਆਸ ਕਰਦੇ ਕੀ ਇਹੋ ਜਿਹਾ ਹਰਕਤ ਇਹੋ ਜਿਹਾ ਹਰਕਤ ਕਰ ਰਿਹਾ ਤਿੰਦੋ ਸੱਤਲਾ ਪਰਚਾ ਭੈਣ ਮੇਰੀ ਸਕੂਲ ਦੇ ਵਿੱਚ ਆ ਮੇਰੇ ਵਾਸਤੇ ਪਰਚਾ ਮੇਰੀ ਭੈਣ ਦੇ ਪਾਸਤਾ ਦਾ ਧੰਨਵਾਦ ਨਾਲ ਕਰੂਗਾ ਇਸ ਤੋਂ ਵੱਡਾ ਕੀ ਜ਼ਰੂਰਤ ਹੋਊਗਾ 307 ਤੋਂ ਵੱਡਾ ਕੋਈ ਸੂਤ ਨਹੀਂ ਪੈਸਾ ਮੇਰੀਆਂ ਸਕੂਲ ਦੇ ਵਿੱਚ ਨੇ ਕਿਉਂਦੇ ਫੜ ਕੇ ਪਰਚਾ ਪਾਤਾ ਚੈਨੀ ਚੋਰ ਬਣਾਤਾ ਮੈਨੂੰ 379 ਵੀ ਲਾਤੀ ਜਿਹੜੇ ਬੰਦੇ ਨੂੰ ਆ ਜਾਣ ਦਾ ਤੱਕ ਨਹੀਂ ਇਸ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਬੰਦੇ ਦੀ ਇੱਜ਼ਤ ਬੰਦਾ ਅਣਖ ਤੇ ਇੱਤ ਨਾਲ ਜਾਣਾ ਚਾਹੁੰਦਾ ਸਵੈ ਮਾਨ ਨਾਲ ਹਰ ਬੰਦਾ ਜਾਣਾ ਚਾਹੁੰਦਾ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈ ਮਾਨ ਤੇ ਕੋਈ ਛੱਤ ਨਾ ਵੱਜੇ ਮੇਰੀ ਇੱਜ਼ਤ ਅਲਖਦੇ ਤੋਂ ਬੰਦੇ ਤੇ ਗੱਲ ਆਉਂਦੇ ਨੇ ਤੇ ਬੰਦਾ ਮਰਨ ਮਾਰਨ ਤੇ ਤਾਰੂ ਹੋ ਜਾਂਦਾ ਇੱਕ ਨੰਗਾ ਕਰਕੇ ਕੁੱਟ ਕੇ ਡੀਲ ਕਰਕੇ ਉਹਦੀ ਵੀਡੀਓ ਬਣਾ ਕੇ ਉਹਦੀ ਵੀਡੀਓ ਕੌਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਐਦੂ ਭੱਟਾ ਜ਼ਬਰ ਤੇ ਜ਼ੁਲਮ ਤੇ ਬੁਚੜਪਣਾ ਕੀ ਹੋ ਸਕਦਾ ਕੋਈ ਉਹੀ 80 90 ਦਾ ਦੌਰ ਜਿਹੜਾ ਅੱਪ ਕਰਦੇ ਆ ਰਹੇ ਜਿਹਦੇ ਬਾਰੇ ਗੱਲ ਸੁਣਦੇ ਆ ਰਹੇ 80 90 ਸਾਡੇ ਨੌਜਵਾਨਾਂ ਨਾਲ ਸਾਡੀਆਂ ਮਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤੇ ਸ਼ਤਰਖਾਨਿਆਂ 'ਚ ਸੀਰੀਅਸ ਸਟਾਫਾਂ ਦੇ ਵਿੱਚ ਉਹੀ ਦੁਬਾਰਾ ਦੁਹਰਾਇਆ ਗਿਆ ਅੱਜ ਦੇਖਦੇ ਆਂ ਕਿ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਇਹ ਕੀ ਏ ਗੱਲ ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ ਇੱਥੇ ਨਹੀਂ ਖੜਨਾ ਇਹ ਮਸਲਾ ਲੈ ਕੇ ਜਿੰਨੇ ਵੀ ਸੀਐਸਟਾਫ ਦੇ ਅਧਿਕਾਰੀ ਹੈ ਚਾਹੇ ਉਹ ਕਮਿਸ਼ਨਰ ਆਜ ਲੁਝਾਣੇ ਫੁੱਸ ਦਾ ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਂਡੇ ਨਾਲ ਉੱਥੇ ਅਨਮਨੁੱਖੀ ਤਸ਼ੱਦਦ ਹੋਇਆ ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ ਮੁਕੱਦਮੇ ਜਿਹੜੇ ਦਰਜ ਹੋਏ ਭਾਂਡੇ ਦੇ ਉੱਤੇ ਲੁਧਿਆਣੇ ਮਕਦਮਾ ਦਰਜ ਹੋਇਆ ਪਟਿਆਲੇ ਮਕਦਮਾ ਦਰਜ ਹੋਇਆ ਹੋਰ ਮਕਦਮਾ ਦਰਜ ਹੋਇਆ ਮਹਾਲੀ ਮਕਦਮਾ ਦਰਜ ਹੋਇਆ ਉਹ ਮਕਦਮੇ ਸਾਡੇ ਕੋਲ ਰਿਪੋਰਟਾਂ ਨੇ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਇਹ ਮਕੱਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਹੈ ਤੇ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਆ ਚੁੱਕੀਆਂ ਨੇ ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ ਉਹਨੂੰ ਅਸੀਂ ਦੇ ਦਿਆਂਗੇ ਵੀ ਇਹ ਮਕਦਮੇ ਇਹਨਾਂ ਨੇ ਸਾਰੇ ਮਕਦਮੇ ਜਿਹੜੇ ਉਹ ਖਾਰਜ ਕਰਕੇ ਜਿਹੜੀ ਗੱਲ ਜਿਹੜੀ ਰੇਡ ਕਾ ਆਪਣਾ ਫਸਿਆ ਹੋਇਆ ਹੈ ਜਿਹੜੀ ਗੱਲ ਦੇ ਉੱਤੇ ਜਿਹੜੇ ਕਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆ ਸਾਡਾ ਐਸ ਵੀ ਜੇ ਜਮਾਨਤ ਹੀ ਤਾਂ ਕਰਾਵਾਂ ਜੇ ਦੋਸ਼ੀ ਹੋਵਾਂਗੇ ਜੇ ਅਸੀਂ ਗੁਨਾਹ ਕੀਤਾ ਹੋਈ ਚੈਨੀਆਂ ਭਾਂਡੇ ਦੇ ਖੋਹੀਆਂ ਹੋਣੀਆਂ ਫਰੋਕੀਆਂ ਮੰਗੀਆਂ ਹੋਣਗੀਆਂ ਤਾਂ ਅਸੀਂ ਜਮਾਨਤ ਕਰਾਵਾਂਗੇ ਦੀ ਜਮਾਨਤ ਨਹੀਂ ਕਰਾਂ ਇਹ ਪਰਚੇ ਡਿਸਚਾਰਜ ਹੋ ਚੁੱਕੇ ਜਿਹੜਾ 307 ਦਾ ਮੁਕੱਦਮਾ ਦਰਜ ਹੋਇਆ ਸੀ ਧਰੋਲੇ ਆ ਭਾਂਡੇ ਦੀਆਂ ਦੋਨੇ ਭੈਣਾਂ ਤੇ ਬਾਪੂ ਤੇ ਭਰਾ ਤੇ ਮੇਰੇ ਤੇ ਸਾਰੇ ਹੋਰ ਵੱਖ-ਵੱਖ ਜਿਹੜੇ YouTubeਾਂ 'ਚ ਲਾਉਂਦੇ ਆ ਉਹਨਾਂ ਤੇ 18 ਬੰਦਿਆਂ ਦੇ ਮੁਕੱਦਮੇ ਦਰਜ ਸੀ ਉਹ ਮੁਕੱਦਮਾ ਵੀ ਇਹਨਾਂ ਨੇ ਖੰਡ ਕਰ ਦੇਖੋ ਇਹਨਾਰੇ ਟਕੜਮ ਬਾਜੀਆਂ ਕੀ ਹੁੰਦੀਆਂ ਕਿਵੇਂ ਪੈਂਤੜੇ ਖੇਡਦੇ ਆ ਜਿਸ ਦਿਨ ਅਸੀਂ 3 ਤਰੀਕ ਨੂੰ ਇੱਥੇ ਜਾਮ ਲਾਇਆ ਨਾ ਜਿੱਦੇ ਹਾਈਵੇ ਜਾਮ ਹੋਇਆ ਸ਼ੁਰੂ ਦੇ ਵਿੱਚ ਅਸੀਂ 3-400 ਜਾਣਾ ਅੱਗੇ ਸੀਗੇ ਲੱਗੇ ਹੋਏ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ ਹੈ ਪੁਲਿਸ ਪ੍ਰਸ਼ਾਸਨ ਪਾਸੇ ਲਾ ਜਾ ਕੇ ਜਦੋਂ ਮੈਨੂੰ ਕੀ ਕਹਿੰਦਾ ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ ਤੂੰ ਰਿਟੇਨ ਹੋ ਜਾ ਤੂੰ ਨਜ਼ਰਬੰਦ ਹੋ ਜਾ ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦੇ ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਨਾ ਇਹ ਪੰਜਾਬ ਦੇ ਲੋਕ ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵਿਹਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ ਇਹ ਲੋਕ ਆਏ ਨੇ ਸਚਾਈ ਲਈ ਜ਼ਬਰ ਦੇ ਖਿਲਾਫ ਜੋ ਛੱਦਤ ਹੋਇਆ ਜੋ ਆਵਾਜ਼ ਜੋ ਜ਼ਬਾਨਬੰਦੀ ਤੁਸੀਂ ਕਰ ਰਹੇ ਹੋ ਜ਼ਬਾਨਬੰਦੀ ਲਈ ਕਹਿੰਦੇ ਮੋਦੀ ਕਰ ਰਿਹਾ ਹੈ ਮੋਦੀ ਜੀ ਮਤ ਘੱਬ ਰਿਹਾ ਨਾ ਜਵਾਨਾਂ ਨੂੰ ਆਵਾਜ਼ਾਂ ਨੂੰ ਜੇਲ੍ਹ UPA NFS ਲਾ ਕੇ ਉਹੀ ਕੰਮ ਭੰਤਨੀ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਇਹ ਸਾਰੀ ਪੰਜਾਬ ਦੀ ਜ਼ੁਬਾਨੀ ਪੰਜਾਬ ਦੀ ਕਿਸਾਨੀ ਪੰਜਾਬ ਦੇ ਮਜ਼ਦੂਰ ਜਿੱਥੇ ਬੰਦੀਆਂ ਜਿੰਨੇ ਇਕੱਠੇ ਹੋ ਕੇ ਆਇਆ ਇਹ ਆਇਆ ਉਹ ਜਵਾਨ ਬੰਦੀ ਦੇ ਖਿਲਾਫ ਆਇਆ ਮੈਂ ਕਿਹਾ ਸੀ ਉਹਨਾਂ ਚੋਂ ਨੀ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਣਗੇ ਤਾਂ ਮੈਨੂੰ ADGP ਸੀਗਾ ਉੱਥੇ ਢਿੱਲੋਂ ਕਹਿੰਦਾ ਜੀ ਆਗੂ ਆਈ ਕਰਦੇ ਹੁੰਦੇ ਆ ਟੇਨ ਹੋ ਜਾਂਦੇ ਹੁੰਦੇ ਆ ਮੈਂ ਕਿਹਾ ਕੰਮੇ ਹੋਰ ਕਰਦੇ ਹੋਣੇ ਅਸੀਂ ਰੇਟੇਨ ਨਹੀਂ ਹੋਣਾ ਸਾਡੇ ਬਰਾਬਰ ਡਾਂਗਾ ਮਾਰੋ ਪਰ ਜੇ ਪਾ ਦੋ ਚੱਕ ਕੇ ਜੇਲ ਸਿੱੜ ਦੋ ਅਸੀਂ ਇਹਨਾਂ ਨਾਲ ਆਏ ਆ ਇਹ ਸਾਡੇ ਨਾਲ ਆਏ ਆ ਇਹਨਾਂ ਨਾਲ ਹੀ ਕਿਤੇ ਜਾਵਾਂਗੇ ਦੂਜੇ ਪਾਸੇ ਕੀ ਕੀਤਾ ਸੁਣਨ ਵਾਲੀ ਗੱਲ ਹੈ ਉਹੀ પોલીસ ਅਧਿਕਾਰੀ ਕਿਸਾਨਾਂ ਆਗੂਆਂ ਨੂੰ ਕਹਿੰਦਾ ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਫਤਾਰ ਕਰ ਲੈਣਾ ਡਾਂਗਾ ਮਾਰ ਦੋ ਫਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ ਅਸਪਾਤਾਂ ਤੋਂ ਮੁੰਡਾ ਅਸਪਾਤ ਕਰਾਂ ਤੋਂ ਉਹਦੇ ਨੂੰ ਦੱਸਿਆ ਕਿਦਾ ਬਾਈ ਉਹ ਉੱਥੇ ਗਏ ਗਏ ਨੇ ਕਿ ਐਸਪੀ ਆ ਗਿਆ ਐਸਪੀ ਕਹਿਣ ਲੱਗਿਆ ਕਿ ਯਾਰ ਤੂੰ ਤੂੰ ਭਾਂਦੇ ਮਗਰ ਤੁਰੇ ਫਿਰਦੇ ਹੋ ਪਾਣੇ ਨੇ ਦਾ 3 ਲੱਖ ਰੁਪਇਆ ਕਿਸੇ ਬੰਦੇ ਦਾ ਮੜਵਾਇਆ ਸੀ 2 ਲੱਖ 90 ਹਜ਼ਾਰ ਰੁਪਇਆ 2 ਲੱਖ ਉਹਨਾਂ ਨੂੰ ਦੇ ਤਾਂ 90 ਹਜ਼ਾਰ ਪਾਣਾ ਖਾ ਗਿਆ ਵੀ ਚੋਰ ਬੰਦੇ ਮਰ ਤੋੜੇ ਫਿਰਦੇ ਹੋ ਜਾਣੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ ਕਿਵੇਂ ਇਕੱਲੇ-ਇਕੱਲੇ ਨੂੰ ਲਖੇੜਦੇ ਨੇ ਕਿਵੇਂ ਪ੍ਰਾਪੇਗੰਡਾ ਕਿਵੇਂ ਪ੍ਰਚਾਰ ਹੁਣ ਪ੍ਰਾਪੇਗੰਡਾ ਪ੍ਰਚਾਰ ਕਈ ਖੌਤੀ ਪੱਤਰਕਾਰਾਂ ਨੇ ਵੀ ਚਲਾਇਆ ਇੱਕ ਮਿੰਟ ਭਾਈ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਮੇਥਕੇ ਝੰਡੇ ਨਾ ਚਲਾਇਆ ਕਰੋ ਇਹ ਸ਼ਾਸਨ ਨੇ ਕਹਤਾ ਝੰਡੇ ਨਾ ਚਲਾਓ ਕੁਝ ਬੰਦਿਆਂ ਨੇ ਵੀ ਚਲਾਏ ਲੱਖਾਂ ਕੱਲਾ ਕਿਵੇਂ ਪਹੁੰਚ ਗਿਆ ਜੀ ਅਸ ਜੀਪ ਪੂਲ ਬੈਠਾ ਪਛਲੋ ਕਿਵੇਂ ਪਹੁੰਚ ਗਿਆ ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਕਾਕਾ ਕੋਰਨਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਸਭਰਾ ਸਾਹਿਬ ਉਥੋ ਮਾਜਾ ਸੰਘਰਸ਼ ਕਮੇਟੀ ਵਾਲੇ ਮਾਜੇ ਦੇ ਚੱਲ ਕੇ ਅੰਬਰਸਰ ਤੋਂ ਵੀ ਮਿਲ ਕੇ ਪਹੁੰਚ ਗਏ ਜਸਵਿੰਦਰ ਲੋਂਗੋ ਵਾਲ ਭਾਰਤੀ ਕਿਸਾਨ ਯੂਨੀਤਤਾ ਯਾਦਵਾਲਾ ਪ੍ਰਧਾਨ ਉਹ ਵੀ ਮਿਲ ਕੇ ਪਹੁੰਚ ਗਏ ਸੋ ਕਈ ਬੰਦਿਆਂ ਨੇ ਤੇ ਕਈ ਅਖਬਾਰੀ ਪੱਤਰਕਾਰਾਂ ਨੇ ਮਿਲ ਕੇ ਝੰਡਾ ਚਲਾਇਆ ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਦ ਬਣ ਕੇ ਏਜੰਡੇ ਚ ਲਾਏ ਇਹ ਉੱਥੇ ਕਿਵੇਂ ਪਹੁੰਚ ਗਏ ਇਹਨਾਂ ਦੀ ਮਿਹਰੀ ਭੁਗਤ ਹੈ ਫੇਰ ਉਹ 10 ਨੂੰ ਕਿਵੇਂ ਛੱਡਿਆ ਜਾਊਗਾ ਸ਼ੁੱਟਿੰਗਾਂ ਜੀ ਫਲਾਨਾ ਜੀ ਤਮਕਾਨਾ ਜੀ ਹੁਣ ਕੋਈ ਨਵਾਂ ਏਂਡਾ ਲੱਭਣਗੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਨਾ ਇਹ ਗੱਲਾਂ ਚੰਗੀਆਂ ਨਹੀਂ ਅਸੀਂ ਪੰਜਾਬ ਲਈ ਲੜਦੇ ਆਂ ਪੰਜਾਬ ਲਈ ਲੜਦੇ ਮਰਦੇ ਹੀ ਨਜ਼ਰ ਆਵਾਂਗੇ ਇਹ ਸ਼ਾਸ਼ਾ ਚੰਗੀਆਂ ਨਹੀਂ ਪੰਜਾਬ ਦੇ ਉੱਤੇ ਹਮਲੇ ਬਹੁਤ ਪਰੂ ਹੋ ਰਿਹਾ ਸਾਡੇ ਖੜੇ ਕਿਸਾਨ 13 ਨੂੰ ਜਾਣਾ ਕੱਲ ਨੂੰ ਜਾਣਾ ਦਿੱਲੀ ਨੂੰ ਉਹ ਨਿਊ ਗਾਰਡ ਆਰਡਰ ਦੀਆਂ ਨੀਤੀਆਂ ਆ ਗਈਆਂ ਕਿਵੇਂ ਤੁਹਾਡੀ ਕਿਸਾਨੀ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਮਜ਼ਦੂਰੀਆਂ ਤੁਹਾਡੇ ਰੁਜ਼ਗਾਰ ਤੁਹਾਡੀਆਂ ਨੌਕਰੀਆਂ ਤੁਹਾਡੇ ਪਾਣੀ ਬੋਲੀ ਕਿਵੇਂ ਖਤਮ ਕਰਨੇ ਆ ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਖੜਦਾ ਤੇ ਤੁਸੀਂ ਆਪਣੇ ਲੱਤਾਂ ਖਿੱਚੀ ਜਾਂਦੇ ਹੋ ਸੋ ਮੇਰੀ ਬੇਨਤੀ ਹੱਥ ਬੰਨ ਕੇ ਉਹਨਾਂ ਪੱਤਰਕਾਰਾਂ ਨੂੰ ਮੈਂ ਪੱਤਰਕਾਰ ਤਾਂ ਨਹੀਂ ਕਹੂੰਗਾ ਪੱਤਰਕਾਰ ਤਾਂ ਇਹ ਨਹੀਂ ਹੁੰਦੀ ਮੈਂ ਬੈਠਾ ਤੁਸੀਂ ਸਾਰੇ ਬੈਠੋ ਜਿਹੜਾ ਮਰਜ਼ੀ ਇੱਕ ਠੋਕ ਕੇ ਸਵਾਲ ਪੁੱਛੋ ਇੱਕ ਠੋਕ ਕੇ ਜਵਾਬ ਦੇਵਾਂਗਾ ਅੱਖ ਚੱਕ ਪਾ ਕੇ ਜਵਾਬ ਦੇਵਾਂਗਾ ਇਹ ਏਜੰਡੇ ਚ ਲਾਉਣੇ ਬੰਦ ਕਰ ਦਿਓ ਆ ਆਦਾਂ ਦੇ ਖਿਲਾਫ ਸਾਜਸ਼ਾ ਘੜਨੀਆਂ ਬੰਦ ਕਰ ਦਿਓ ਇਹ ਉਹ ਨਰਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ ਇਹ ਹੀ ਬੇਨਤੀ ਆ ਅਗਲੀ ਗੱਲ ਰਣਨੀਤੀ ਜਿਹੜੀ ਹੈਗੀ ਆ ਜੋ ਵੀ ਹੋਊਗੀ ਆਉਣ ਲੈ ਸਮਝ ਮੈਂ ਫੇਰ ਕਹਿੰਨਾ ਜੋ ਭਾਨੇ ਨੇ ਕਿਹਾ ਇਹ ਨਹੀਂ ਪਤਾ ਕੱਲ ਨੂੰ ਕੋਈ ਪਰਚਾ ਹੋਰ ਚੱਕ ਕੇ ਦੇ ਦੇਣਗੇ ਪਰ ਕੋਈ ਗੱਲ ਨਹੀਂ ਭਾਂਸਾ ਜਿੰਨਾ ਤਰਾ ਜ਼ੋਰ ਲਾਦਾ ਢੀ ਚੋਟੀ ਦਾ ਲਾ ਦੇ ਜਿੰਨੇ ਬੰਦੇ ਸਿੱਟ ਨੇ ਸਿੱਟ ਲਾ ਪਰ ਇਹ ਆਵਾਜ਼ਾਂ ਪੰਜਾਬ ਚੋਂ ਬੰਦ ਨਹੀਂ ਹੋਣੀਆਂ ਜਵਾਨ ਬੰਦੀ ਨਹੀਂ ਹੋਣੀ ਇਸ ਤੋਂ ਬਾਅਦ ਮੈਂ ਸਰਜੀਪੂਰ ਜੀ ਨੂੰ ਕਹੂੰਗਾ ਇੱਕ ਮਿੰਟ ਦੇਖੀਏ ਉਹ ਦੋ ਅੱਗੇ ਕਰਦੇ ਹਾਂ ਜਿਹੜਾ ਇਹ ਪਹਿਲਾਂ ਗੱਲ ਹੋ ਰਹੀ ਸੀ ਇਹ ਵੀ ਐਮਪੀ ਦਾ ਮਾਮਲਾ ਵੀ ਨਾ ਇਹ ਇਕੱਲੇ ਉਹ ਜਿਹੜੇ ਆਪਣੇ ਡਰਾਈਵਰਾਂ ਦੇ ਜਿੱਤਾਂ ਦਾ ਆਏਗਾ ਮਾਮਲਾ ਵੱਡਾ ਜਦੋਂ 29 ਤਰੀਕ ਨੂੰ ਐਸਕੇ ਕੋਰਟ ਦੁਨਨੇ ਘਟਦਾ ਹੁੰਦਾ ਦਿੱਤਾਪੁਰ ਅਸੀਂ ਆਪ ਦੀ ਜਥੇਬੰਦੀ ਵੱਲੋਂ ਤਿੱਕਰ ਪਹਿਲਾਂ 28 ਨੂੰ ਅਸੀਂ ਕਹਿੰਦਾ ਸੀਗਾ ਵੀ ਯਾਰ ਜਿੱਡਾ ਵੱਡਾ ਇਹ ਇੱਕ ਤਰ੍ਹਾਂ ਦਾ ਬੁਨਿਆਦੀ ਘਰਾਂ ਦਾ ਹੰਣਕਾਣ ਹੋ ਰਿਹਾ ਵੀ ਯਾਰ ਨੌਜਵਾਨ ਕਿਸਾਨ ਚੁੱਪ ਕਰਕੇ ਕਿਉਂ ਬੈਠੇ ਐ ਨਤੀਨ ਤੋਂ ਆਪਾਂ ਜਾਣੇ ਜਾਣਾ 2 ਘੰਟਿਆਂ ਲਈ ਸਾਰੇ ਪੰਜਾਬ ਦੇ ਵਿੱਚ ਪੁਲ ਪਲਾਂਟ ਚ ਬੰਦ ਕਰ ਤਾਂ ਕਿ ਬੱਚੇ-ਬੱਚੇ ਨੂੰ ਪਤਾ ਲੱਗ ਜਾਵੇ ਵੀ ਕੱਲ ਨੂੰ 29 ਨੂੰ ਕੀ ਹੋ ਰਿਹਾ ਚਲ ਜਦੋਂ ਅਸੀਂ ਉਹ ਬੇਚੀ ਸਾਡੇ ਪ੍ਰਧਾਨ ਨੇ ਪ੍ਰਦੇਸ਼ ਸਿੰਘ ਜੀਰੇ ਨੇ ਵੀਡੀਓ ਪਾ ਦਿੱਤੀ ਫਿਰ ਤਾਂ ਸਾਨੂੰ ਘਟੋ ਘਟ 10 ਜਿਹੜੇ ਸੀਨੀਅਰ ਪੁਰਸਤ ਘਰ ਦੇ ਫੋਨ ਆ ਕਿ ਤੁਸੀਂ ਤੁਸੀਂ ਕਿਸਾਨਾਂ ਦੇ ਖਾਤਰ ਲੜਨਾ ਤੇ ਭਾਨੇ ਸਦੂਤੋਂ ਲੈਣਾ ਉਹ ਤਾਂ ਉਹ ਤੇ ਬੋਲੀ ਨਹੀਂ تھی ਕਿ ਉਹਨੂੰ ਬੋਲਾਂ ਨਹੀਂ ਆਉਂਦਾ ਉਹਦੀ ਭਾਸ਼ਾ ਨਹੀਂ ਠੀਕ ਸਭੇਕ ਨਹੀਂ ਉਹਦੀ ਭਾਸ਼ਾ ਉਹਦੇ ਰਫ ਭਾਸ਼ਾ ਹੈਗੀ ਐ ਮਨੂੰ ਤੁਸੀਂ ਆਪਦਾ ਪ੍ਰੋਗਰਾਮ ਜਿਹੜਾ ਟਨ ਪਲਾਜੇ ਬੰਦ ਕਰਨ ਨਾਲ ਵੀ ਪਿੱਛੇ ਵਾਪਸ ਦਾ ਅਸੀਂ ਉਹਨੂੰ ਇਹੀ ਜਵਾਬ ਦਿੱਤਾ ਵੀ ਇਹ ਇਹ ਜਿਹੜਾ ਮਾਮਲਾ ਹੈਗਾ ਆਵਾਜ਼ ਬੰਦ ਕਰਾਉਣ ਦਾ ਮਾਮਲਾ ਹੈ ਅਸੀਂ ਕੋਈ ਜੱਤੀ ਸਾਡੇ ਨਾਲ ਉਹਦੇ ਨਾਲ ਕੋਈ ਉਹਦੇ ਵਿਰੋਧ ਵੀ ਹੋ ਸਕਦੇ ਆ ਭਾਵੇਂ ਨਾਲ ਪਰ ਇੱਥੇ ਤਾਂ ਆਵਾਜ਼ ਦਬਾਉਣ ਦਾ ਮਾਮਲਾ ਹੈਗਾ ਅੱਜ ਉਹਦੀ ਆਵਾਜ਼ ਦਬਾ ਰਹੇ ਹੋ ਤੁਸੀਂ ਉਹਦੇ ਤੇ ਆਣ ਮਨੁੱਖੀ ਤੇ ਸਜ਼ਾ ਕਰ ਰਹੇ ਹੋ 3 ਡਿਗਰੀ ਟਾਰਚਰ ਕਰ ਰਹੇ ਹੋ ਤੁਸੀਂ ਤੇ ਕੱਲ ਨੂੰ ਜੇ ਅਸੀਂ ਚੁੱਪ ਕਰਾਂਗੇ ਤਾਂ ਸਾਡੇ ਤੇ ਕੌਣਾ ਹੋਊਗਾ ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਜਿਹੜੀ ਗੱਲ ਨੋਟ ਕਰਨ ਵਾਲੀ ਗੱਲ ਹੈਗੀ ਹੈ ਉਹ ਕਹਿੰਦੇ ਬਈ ਜੀ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ ਵੀ ਉਹ ਦੂਜਾ ਜਿਹੜਾ ਤੁਸੀਂ ਸਪੋਰਟ ਤਾਂ ਕਰੀ ਜਾਂਦੇ ਹੋ ਵੀ ਉਹ ਗਾਹਾਂ ਨੂੰ ਇਹ ਜੀ ਰਸ ਭਾਸ਼ਾ ਨਹੀਂ ਬੋਲੂਗਾ ਤਾਂ ਅਸੀਂ ਠੂਕ ਕੇ ਕਿਹਾ ਬਈ ਉਹ ਨੌਜਵਾਨ ਹੈ ਜਿਹੜੇ ਦੇ ਦਰਦ ਹੈ ਜਿਹੜਾ ਉਹ ਪੋਲਿਟਿਕਸ ਤੋਂ ਛੁੱਟੀ ਤੇ ਅਟੈਕ ਕਰ ਰਿਹਾ ਤੁਹਾਡੀ ਜਿਹੜੀ ਇਹ ਭ੍ਰਸ਼ਟ ਗਦੜੀ ਰਾਜਨੀਤੀ ਹੈ ਜਿਹੜੀ ਤੁਹਾਡੀ ਪੰਜਾਬ ਦੀ ਜਿਹੜੇ ਵੀ ਪਾਰਟੀਆਂ ਨੇ ਉਹ ਰਾਜਨੀਤੀ ਤੇ ਅਟੈਕ ਹੈ ਉਹਦਾ ਉਹਦਾ ਵਿਅਕਤੀਗਤ ਕਿਸੇ ਦਾ ਅਟੈਕ ਨਹੀਂ ਚਲ ਨਾਮ ਲੈਤਾ ਹੋਣਾ ਤੇ ਭਗਵਾਨ ਦਾ ਨਾਮ ਲੈਤਾ ਬਚੌਰ ਮੁੱਖ ਮੰਤਰੀ ਦੇ ਤੌਰ ਤੇ ਨਾ ਲਿਆ ਨਾ ਕਿ ਉਹਦਾ ਕੋਈ ਨਿੱਜੀ ਤੌਰ ਤੇ ਸੋ ਇਸ ਕਰਕੇ ਉਹ ਹੁਣ ਵੀ ਕਹਿੰਦੇ ਸੀਗੇ ਵੀ ਤੁਸੀਂ ਜ਼ਿੰਮੇਵਾਰੀ ਲਾਓ ਵੀ ਜਦੋਂ ਪਹਾਨਾ ਬਾਹਰ ਆਇਆ ਤਾਂ ਉਹ ਬੋਲੂਗਾ ਕਿ ਕਹਿੰਦੇ ਸੀਗਾ ਆਪਣਾ ਲਖੀ ਵੀ ਦੀ ਜ਼ਿੰਮੇਵਾਰੀ ਲਾਓ ਤਾਂ ਸਿੱਧ ਠੋਕ ਕੇ ਕਿਹਾ ਵੀ ਅਸੀਂ ਇੱਕ ਵਾਰ ਪਹਿਲੀ ਗੱਲ ਤਾਂ ਮੱਖਿਆ ਵੀ ਉਹ ਛੁੱਟ ਗਿਆ ਹੋਇਆ ਇੰਨਾ ਰੜ ਗਿਆ ਕੱਲਾ ਪਾੜੀ ਲਿਗਿਆ ਹੁਣ ਤਾਂ ਰੜ ਗਿਆ ਇੰਨੇ ਸਾਲਾਂ ਚ ਉਹ ਯਾਰ ਮੂਰਖਾ ਉਹ ਉਹ ਪਾਗਲਾ ਵੀ ਕਿਸੇ ਨੂੰ ਗਾਲਾਂ ਦੇਊਗਾ ਉਹ ਇਹ ਸਾਨੂੰ ਉਮੀਦ ਹੀ ਨਹੀਂ ਵੀ ਉਹ ਵੀ ਉਹ ਹਾਂ ਠੀਕ ਆ ਅਟੈਕ ਕਰੂਗਾ ਪਰਤੋੜ ਵੀ ਕਰੂਗਾ ਜੋ ਵੀ ਲੋਕਾਂ ਦਾ ਹੁੰਦੀ ਉਹਦੇ ਨਾਲ ਹੋ ਜਾ ਦੱਸੂਗਾ ਪਰ ਸਭੇਤ ਭਾਸ਼ਾ ਵਿੱਚ ਦੱਸੂਗਾ ਹੁਣ ਤੁਸੀਂ ਸੁਣ ਲਿਆ ਇਹਦੇ ਵਿੱਚ ਕਿਹੜੀ ਕਾਲੇ ਦੇ ਵਿੱਚ ਕੋਈ ਕਹਿ ਸਕਦਾ ਵੀ ਨੌਨ ਪਾਰਲੀਮੈਂਟ ਹੈ ਇਹ ਜਾਂ ਨੌਨ ਸਭਕ ਹੈਗੀ ਹੈ ਸੋ ਇਸ ਕਰਕੇ ਇਹ ਬਿਲਕੁਲ ਅਸੀਂ ਠੋਕੇ ਉਹਨਾਂ ਨੂੰ ਕਿਹਾ ਜਵਾਬ ਤੋਂ ਕੈਨਸਲ ਕਰਾਉਂਦੇ ਸੀਗੇ ਉਸ ਤੋਂ ਬਾਅਦ ਫਿਰ ਜਿੱਦਿਆ ਆ 3 ਤਰੀਕ ਦਾ ਪ੍ਰੋਗਰਾਮ ਸੀਗਾ ਉੱਥੇ ਜਦੋਂ ਅਸੀਂ ਉਸ ਤੋਂ 500 ਬੰਦੇ ਦਾ ਜਥਾ ਤੁਰਿਆ 150 ਗੱਡੀ ਤਾਂ ਸਾਨੂੰ ਪਤਾ ਵੀ ਜਿਹੜਾ ਅਸੀਂ ਚਾਰ ਥਾਵਾਂ ਤੇ ਠੱਕੇ ਪਾਸ-ਪਾਸ ਕੇ ਜਿਹੜਾ ਸਾਨੂੰ 6 ਵਜੇ ਨੂੰ ਚੱਕਿਆ ਆ ਕੁਇਸ ਕਰਕੇ ਅਸੀਂ ਸਮਝਦੇ ਆਂ ਵੀ ਮੈਂ ਗਾਹ ਨਹੀਂ ਗੱਲ ਮੈਂ ਇਹ ਕਰਨਾ ਚਾਹੁੰਦਾ ਉਹ ਬਾਲੀ ਨਹੀਂ ਕਹਿਣਾ ਚਾਹੁੰਦਾ ਉਹ ਮੈਂ ਪਿੱਛੇ ਇਸ ਸਟੇਜ ਤੇ ਕਹਿ ਆਇਆ ਵੀ ਜਿਹੜੀ ਉਹਨੇ ਭਾਲੀ ਸੀ ਤੁਮੂ ਕਿਹਾ ਵੀ ਇਹ ਹਜੇ ਟਿਕਣਗੇ ਨਹੀਂ ਇਹ ਕੱਲ ਨੂੰ ਹੋਰ ਬਦਲੇ ਦੀ ਭਾਵਨਾ ਉਹਦੇ ਕਹਿ ਤਾ ਨਵੇਂ ਪਰਚੇ ਪਾਉਣਗੇ ਮੈਨੂੰ ਤਾਂ ਲੱਗਦਾ ਵੀ ਅਸਲ ਵਿੱਚ ਉਹ ਨੰਗ ਗਿਆ ਸੋਮਾ ਇਹ ਸ਼ੁਰੂ ਹੋ ਗਿਆ ਸੀਗਾ ਟੰਡ ਪੈ ਗਿਆ ਫਿਰ ਚਾਰ ਪੈ ਗਿਆ ਜਿੱਦੇ ਆਪਾਂ ਨਤੀ ਵਾਲਾ ਇਕੱਠ ਕੀਤਾ ਉਸੇ ਦਿਨ ਹੀ ਹੋਰ ਪੈ ਗਿਆ ਫਬੋਰ ਵਾਲਾ ਉਹ ਬ੍ਰੇਕ ਲੱਗ ਗਈ ਉਹ ਤੇ ਪਰ ਇੱਕ ਗੱਲ ਹੈਗੀ ਮੰਨ ਕੇ ਕਰ ਲੋ ਕਿ ਜਿਹੇ ਜੀ ਬਦਲੇ ਵਾਲੀ ਭਾਵਨਾ ਦੇ ਤਹਿਤ ਉਹ ਕੋ ਨਵਾਂ ਕਾਰਵਾਈ ਕਰਤੇ ਆ ਪਰਚਾ ਪਾਉਂਦੇ ਆ ਤਾਂ ਜਿਵੇਂ ਹੁਣ ਵੀ ਮੂੰਹ ਦੀ ਖਾਣੀ ਪਈ ਆ ਉਹਨਾਂ ਨੂੰ ਬਿਲਕੁਲ ਐਂ ਮੂੰਹ ਦੀ ਖਾਣੀ ਪਊਗੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਪੰਜਾਬ ਦੇ ਕਿਸਾਨ ਹੈ ਕ੍ਰਾਂਤੀਕਾਰੀ ਕਿਸਾਨ ਜਿਥੇ ਬਣਿਆ ਸਭ ਦੇ ਡੱਟ ਕੇ ਖੜ੍ਹ ਗਿਆ ਕੋਈ ਕਿਸੇ ਨਾਲ ਨਾ ਭਾਨੇ ਸਿੱਧੂ ਦੇ ਨਾਲ ਨਾ ਕਿਸੇ ਨਾਲ ਹੋਰ ਨਾਲ ਭਾਵੇਂ ਸਾਡਾ ਵਿਰੋਧੀ ਵੀ ਹੋਵੇ ਜੇ ਉਹਦੇ ਜਮੂਰੀ ਹੱਕਾਂ ਦਾ ਘਾੜ ਹੁੰਦਾ ਤਾਂ ਅਸੀਂ ਉਹਦੇ ਨਾਲ ਡੱਟ ਕੇ ਇੱਕ ਮਿੰਟ ਇਹੀ ਗੱਲ ਮੈਂ ਜਿਹੜੀ ਪ੍ਰਧਾਨ ਸਾਹਿਬ ਵਾਲੀ ਇਹ ਗੱਲ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹਿਣਾ ਵੀ ਜਿਹੜਾ ਇਹ ਇਹ ਮੇਰੇ ਨਾਲ ਹੁਣ ਸਾਡੇ ਨਾਲ ਘਟਨਾਵਾਂ ਮੇਰੇ ਨਾਲ ਵਾਪਰ ਨਹੀਂ ਰਹੀਆਂ ਤੁਸੀਂ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਮੈਂ ਜੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ ਤੁਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਮੈਂ ਇਹ ਜਦੋਂ ਤੋਂ ਹੁਣ ਮੈਂ ਇੱਧਰ ਨੂੰ ਤੁਰਿਆ ਮੇਰਾ ਇੱਕ ਵੀ ਕੋਈ ਇਹੋ ਜਿਹਾ ਕੰਮ ਦਿਖਾ ਦਿਓ ਜਿਹਦੇ ਵਿੱਚ ਮੈਂ ਉਸ ਅਕਾਲਪੁਰਕ ਵੈਦੂ ਨੂੰ ਜਾਣ ਕੇ ਕਹਿਣਾ ਕਿਉਂਕਿ ਮੇਰਾ ਰੌਣ ਦੇ ਵਿੱਚ ਸੋਸਾ ਵਿਸ਼ਵਾਸ ਹੈ ਇਹ ਮੈਂ ਸਾਡੇ ਉਰਸ ਅਧਿਕਾਰੀਆਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਅਸਸਪੀ ਨੂੰ ਵੀ ਕਹਿਣਾ ਚਾਹੁੰਦਾ ਮੈਨੂੰ ਇਹ ਗੱਲ ਦੱਸ ਦੋ ਪੁਲਿਸ ਅਧਿਕਾਰੀ ਜਿੰਨੇ ਵੀ ਪੰਜਾਬ ਦੇ ਲੋਕ ਨੇ ਮੈਂ ਗਲਤ ਕੀ ਕੀਤਾ ਮੈਨੂੰ ਆ ਕੇ ਮੇਰੇ ਤੇ ਪ੍ਰਭਾਵ ਕਿਉਂ ਪਾ ਰਹੇ ਥੋੜੀ ਸਾਡੀ ਸੋਚ ਪੰਜਾਬ ਦੀ ਕਦੋਂ ਬਦਲੂ ਸੋਚ ਬਦਲਣ ਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਆ ਕਿੰਨਾ ਪੜ ਕੇ ਬਣਦਾ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕੰਨੋਂ ਤਕਰਨ ਦੇ ਮੁੱਠੀ ਆ ਬੜੇ ਰਮਾਂ ਚ ਮੈਂ ਇਹ ਗੱਲ ਇਹ ਗੱਲ ਮੈਂ ਅਫਸਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਅਫਸਰਾਂ ਨੂੰ ਤੁਸੀਂ ਆਪਾ ਇਹ ਬੰਦੇ ਰਾਜਨੀਤਿਕ ਉਹਨੇ ਸਾਨੂੰ ਵਰਤੀ ਤਰੋ ਜਾਂਦੇ ਨੇ ਇੰਨੀ ਕਿ ਬੇਨਤੀ ਆ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਹੁਣਾ ਝੋਲੀ ਅੱਡ ਕੇ ਮੈਂ ਇਹੀ ਗੱਲ ਕਹਿਣਾ ਕਿ ਪਾਣਾ ਸੁੱਧੂ ਕਦੇ ਬਿੱਕੂ ਗਾਣੀ ਕਰੇ ਚੁੱਪਾਣੀ ਇਹ ਜਿਹੜਾ ਸੱਤ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਿੱਤੇ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਐਵੇਂ ਜਿ ਕੋਈ ਸਾਥ ਤੁਹਾਡੇ ਭਰਾ ਦੇ ਨਾਮ ਰੱਖੋ ਇਹਨਾਂ ਨੇ ਗੁਣ ਪਤਾ ਵੀ ਤਿਆਰ ਹੀ ਸਾਰਾ ਕੋਈ ਜਿਹੜਾ ਤਿਆਰ ਕਰੀ ਬੈਠਾਂਗੇ ਜਿਹੜਾ ਅੱਜ ਮੈਂ ਬੋਲਿਆ ਇੱਥੇ ਆ ਕੇ ਇਹ ਮੈਨੂੰ ਬੋਲਣਾ ਬੜਾ ਮਹਿੰਗਾ ਪੈਣਾ ਇਤਨਾ ਸਾਨੂੰ ਦੱਸ ਜਿਹੜਾ ਮੈਂ ਇੱਥੇ ਬੋਲਿਆ ਨਾ ਆ ਕੇ ਲੋਕੀਂ ਚ ਬੋਲਿਆ ਇਹਦਾ ਮੈਨੂੰ ਖਮਿਆਦਾ ਪਤਾ ਨਹੀਂ ਕਿਹੜਾ ਕਿਹੜਾ ਭੁਗਤਣਾ ਪੈਣਾ ਇਹੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੇ ਮੈਂ ਡਰਾਂ ਨਹੀਂ ਮੈਂ ਘਬਰਾ ਨਹੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦ ਪਾਗਰ ਪਟਾਣਾ ਨੂੰ ਵੀ ਪੰਜਣਗੇ ਜੀ ਤੁਹਾਨੂੰ ਦਵਾਈ ਵਗੈਰਾ ਮੈਡੀਸਨ ਕੁਝ ਜਿਹੋ ਜਿਹਾਂ ਹੁੰਦਾ ਉਹ ਮਿਲ ਜਾਂਦਾ ਜਿਹੋ ਜਿਹਾਂ ਹੋ ਜਾਂਦਾ ਮੈਡੀਕਲ ਦੇ ਵਿੱਚ ਇੱਕ ਤੁਹਾਨੂੰ ਮੈਂ ਹੋਰ ਗੱਲ ਆਹਦਾ ਜਿਹੜਾ ਪਾਣੀ ਵਾਲਾ ਸੱਤ ਤਾਂ ਮੈਡੀਕਲ ਦੇ ਵਿੱਚ ਨਹੀਂ ਆਉਂਦਾ ਡਾਕਟਰ ਕੀ ਦੇਖਦਾ ਡਾਕਟਰ ਦਿਖਾਉ ਉਹ ਨਿਸ਼ਾਨ ਕਿੱਥੇ ਪੈ ਗਏ ਜਿਹੜਾ ਪਾਣੀ ਨਾਲ ਜਿਹੜਾ ਇਹ ਬਹੁਤ بڑا ਟੌਰਚਰ ਜਿਹੜਾ ਹੋਇਆ ਇਹ ਇਹ ਜਿਹੜਾ ਟੌਰਚਰ ਆ ਇਹ ਮੈਡੀਕਲ ਦੇ ਵਿੱਚ ਨਹੀਂ ਲੱਭਿਆਉਂਦਾ ਇਕੱਲਾ ਟੌਰਚਰ ਇੱਥੇ ਲੁਧਿਆਣੇ ਹੀ ਹੋਇਆ ਤੁਹਾਡਾ ਆ ਲੁਧਿਆਣੇ ਹੋਇਆ ਤੇ ਜਰੀਰ ਤਾਂ ਹਰ ਇੱਕ ਥਾਂ ਤੇ ਕੱਕੀ ਪਈ ਗਈ